ਚਾਰ ਪਿਆਜ਼।
ਲੋ ਜੀ, ਆਪਣਾ ਕੰਮ ਧੰਦਾ ਸਾਰਾ ਕੁਛ ਨਿਬੜ ਗਿਆ। ਅੱਜ ਮੈਂ ਪੂਰੀ ਜੀ, ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਅੱਜ ਆਪਾਂ ਬਣਾਵਾਂਗੇ, ਸਭ ਤੋਂ ਪਹਿਲਾਂ ਤਾਂ ਸੌਰੀ, ਤੁਸੀਂ ਸੁਣਾਓ, ਹੋਰ ਸਾਰੇ ਠੀਕ ਹੋ? ਵਧੀਆ? ਚਲੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪੋ ਆਪਣੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ। ਤੇ ਹਾਏ, ਮੈਂ ਆਪਣੀ ਬਾਲੀ ਚੈੱਕ ਕਰ ਰਹੀ ਹਾਂ, ਹਾਂ ਹੈਗੀ ਆ। ਤੇ ਨਾ ਦੇਖਿਓ, ਬਾਲੀ ਨਾ ਮੇਰੀ ਉਹ ਹੋ ਗਈ ਹੈ, ਥੋੜੀ ਖੁੱਲ ਜੇ ਗਈ ਹੈ। ਮੈਂ ਨਾ ਹੋਈ ਹੈ, ਹੁਣ ਕੱਢ ਕੇ ਰੱਖਦੇ ਆ, ਅੱਜ ਉਹਨੂੰ ਫੇਰ ਦਿਖਾ ਕੇ ਆਉਂਗੀ। ਕੱਲ੍ਹ ਠੀਕ ਕਰਵਾ ਕੇ ਲਿਆਈ ਤੀ, ਪਰ ਫੇਰ ਖੁੱਲੀ ਜਾ ਰਹੀ ਹੈ। ਮੈਂਨੇ ਨਾ ਥੋੜੀ ਚੰਗੀ ਤਰ੍ਹਾਂ ਟਾਈਟ ਕਰ ਲਈ ਤੀ, ਪਰ ਐਂ ਆ ਕਈ ਵਾਰੀ ਬਾਹਰ ਜਾਣਾ ਪੈ ਜਾਂਦਾ, ਕਿਤੇ ਨਿਕਲ ਕੇ ਗਿਰ ਜਾਵੇ। ਕੱਢ ਕੇ ਰੱਖਦੀ ਆ। ਉਹ ਸ਼ੀਸ਼ੇ ਉਹਦੇ ਵਿੱਚ ਨੂੰ ਦਿਖ ਗਈ। ਚਲੋ ਵਧੀਆ ਹੋਇਆ, ਮੈਂ ਬਲੌਗ ਸ਼ੁਰੂ ਕਰ ਲਿਆ, ਬਾਲੀ ਤਾਂ ਦਿਖ ਗਈ। ਤੇ ਲੋ ਜੀ, ਅੱਜ ਆਪਾਂ ਬਣਾਏਂਗੇ ਰਾਜਮਾ ਦੀ ਸਬਜ਼ੀ, ਪਰ ਹਾਲੇ ਤਾਂ ਕੰਮਕਾਰ ਸਾਰਾ ਪਿਆ, ਹਾਲੇ ਤਾਂ ਬਹੁਤ ਖਿਲਾਰਾ ਪਿਆ ਗੈਸ ਗੂਸ ਤੇ, ਹਨਾ, ਬਸ ਰੋਟੀ ਬਣਾ ਕੇ ਹਟੀ ਆਂ। ਸਭ ਤੋਂ ਪਹਿਲਾਂ ਤਾਂ ਮੈਂ ਰਾਜਮਾ ਧੋ ਕੇ ਨਾ ਕੁੱਕਰ ਦੇ ਵਿੱਚ ਸਾਫ਼ ਪਾਣੀ ਫਿਲਟਰ ਦਾ ਪਾ ਕੇ ਰੱਖ ਦੇਵਾਂ। ਉਸ ਤੋਂ ਬਾਅਦ ਮੈਂ ਗੈਸ ਸਾਫ਼ ਕਰਕੇ, ਸ਼ੈਲਫਾਂ ਸਾਫ਼ ਕਰਕੇ, ਆਹ ਏਰੀਆ ਸਾਰਾ ਸਾਫ਼ ਕਰਕੇ ਇੱਧਰ ਕੁੱਕਰ 'ਚ ਪਾ ਕੇ ਰੱਖ ਦੇਣਾ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਸੀਟੀਆਂ ਲਵਾਉਂਗੀ ਆਪਣਾ ਰਾਜਮਾ ਨੂੰ। ਅੱਜ ਆਪਾਂ ਰਾਜਮਾ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਆ, ਉਹ ਮੈਂ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਮੈਂ ਕਿਹਾ ਚੱਲ ਬਲੌਗ ਬਣਾਉਣਾ ਆਪਾਂ ਸ਼ੁਰੂ ਕਰੀਏ ਇੱਥੋਂ। ਤੇ ਚਲੋ ਪਹਿਲਾਂ ਆਪਾਂ ਸਾਫ਼ ਸਫਾਈ ਕਰਕੇ ਉਸ ਤੋਂ ਬਾਅਦ ਫਿਰ ਅੱਜ ਰਾਜਮਾ ਬਣਾਏਂਗੇ ਤੇ ਤੁਹਾਨੂੰ ਵੀ ਦੱਸੂੰਗੀ ਕਿ ਮੈਂ ਰਾਜਮਾ ਕਿਸ ਤਰੀਕੇ ਨਾਲ ਬਣਾਉਂਦੀ ਆ, ਰਾਜਮਾ ਦੀ ਰੈਸਿਪੀ। ਤੇ ਜੈਡ ਪਲਾਂਟ ਵੀ ਬੜਾ ਹੁੰਦਾ ਜਾ ਰਿਹਾ। ਇਹ ਤਾਂ ਸੰਜਨਾ ਨੇ ਨਾ ਇੱਕ ਦਿਨ ਉੱਪਰ ਤੇ ਪੱਤੀਆਂ ਤੋੜਤੀਆਂ।
अरे यार, अगर मम्मी हम ना ये दो ना तोड़े, बाकी तोड़ दे।
ਮੈਂ ਪਹਿਲਾਂ ਵੀ ਦੱਸ ਰਹੀ
सुनो, ये ना अगर हम कट के दूसरे प्लांट में लगाएंगे, ग्रोथ हो जाएगी इसकी। वीडियो देखी थी, चाहे शॉर्ट वीडियो में देख लो।
ਚਲੋ ਮੈਂ ਨਾ ਮਾਲੀ ਨੂੰ ਪੁੱਛ ਕੇ ਆਉਂਗੀ ਬੇਟੇ, ਵੀਡੀਓਜ਼ ਦਾ ਚਲੋ ਸਭ ਦਾ ਆਪੋ ਆਪਣਾ ਦੱਸਣ ਦਾ ਤਰੀਕਾ ਹੁੰਦਾ ਹੈ।
पर वो उन्होंने ना, इतना बड़ा गमला था, है ना, उन्होंने ऐसे शेप बनाई थी।
ਅੱਛਾ, ਇੱਥੇ ਤੇ ਨਾ ਆਹ ਵਾਲੀ ਚੀਜ਼ ਨਾ ਬਹੁਤ ਵਧੀਆ ਲੱਗਦੀ। ਮੇਰੀ ਸਲਾਹ ਪਤਾ ਕਿਆ ਹੈ? ਮੈਂ ਕਿਹਾ ਨਹੀਂ ਨਹੀਂ, ਇਹ ਤਾਂ ਆਪਣੇ ਆਪ ਹੀ ਹੁੰਦੀ ਰਹੇਗੀ।
भी साफ करूंगा किसी दिन ये चीज।
ਹੁਣ ਤੂੰ ਇੰਨਾ ਨਾ ਵਧਾਈਂ ਪੁੱਤ। ਜਿਹੜਾ ਆ ਦੇਖੋ, ਇੱਕ ਤਾਂ ਮੇਰੀਆਂ ਟਾਈਲਾਂ ਬਹੁਤ ਜ਼ਿਆਦਾ ਵਧੀਆ, ਇਹ ਸਟੋਨ ਵਾਲੀਆਂ ਟਾਈਲਾਂ ਨੇ। ਇਹ ਨਾ, ਇਹ ਜਿਵੇਂ ਕਿ ਨਾ ਪੱਥਰ ਹੁੰਦਾ ਇਦਾਂ ਹੈ, ਇਹ ਐ ਨਹੀਂ ਹੈਗੀਆਂ ਵੀ ਪਲੇਨ ਹੈ, ਇਹ ਪੱਥਰ ਦੀ ਤਰ੍ਹਾਂ। ਮੇਰੀਆਂ ਟਾਈਲਾਂ ਨਾ ਮੈਂ ਆਪ ਪਸੰਦ ਕਰਕੇ ਰਿਕਸ਼ਾ 'ਚ ਚਲੀ ਗਈ ਤੇ ਮੈਂ ਐਡੇ ਬੜੇ ਸ਼ੋਰੂਮ ਦੇ ਵਿੱਚ ਦੋਨੋਂ ਬੱਚਿਆਂ ਨੂੰ ਲੈ ਕੇ ਰਿਕਸ਼ਾ ਕਰੀ। ਹਾਂ, ਉਹ ਤਾਂ ਬੇਟੇ ਫਿਰ ਜੇ ਕੋਈ ਚੀਜ਼ ਲਵਾਂਗੇ ਤਾਂ ਜਾਣਨੇ ਲੱਗ ਜਾਂਦਾ। ਉੱਥੇ ਕਿਹੜਾ ਇੱਕ ਗੇੜਾ ਲੱਗਿਆ, ਮੇਰੇ ਪੰਜ ਸੱਤ ਗੇੜੇ ਲੱਗ ਗਏ ਸੀ ਟਾਈਲਾਂ ਵਾਲਿਆਂ ਦੀ ਦੁਕਾਨ 'ਚ, ਸ਼ੋਰੂਮ ਦੇ ਵਿੱਚ। ਇੱਥੇ ਹੀ ਹੈ, ਮੰਡੋਰ ਰੋਡ ਦੇ ਉੱਪਰ ਫੈਕਟਰੀ ਹੈ, ਬਹੁਤ ਵੱਡੀ ਫੈਕਟਰੀ ਹੈ, ਬਹੁਤ ਸ਼ੋਰੂਮ ਨਹੀਂ ਹੈਗਾ, ਬਹੁਤ ਵੱਡਾ ਗੋਦਾਮ ਹੈ। ਮੈਨੂੰ ਲੱਗਦਾ 5-6 ਕਿੱਲਿਆਂ ਦੇ ਵਿੱਚ ਨੂੰ ਗੋਦਾਮ ਆ ਉਹਨਾਂ ਦਾ, ਬਾਣੀਆਂ ਦਾ। ਉੱਥੇ ਤੋਂ ਲੈ ਕੇ ਆਏ ਸੀ ਆਪਾਂ ਇਹ ਵਾਲੀਆਂ ਟਾਈਲਾਂ।
ਤੇ ਫੇਰ ਇੱਥੇ ਲਗਾਈਆਂ ਸੀ, ਇੱਥੇ ਆ ਸ਼ੀਸ਼ਾ। ਹਜੇ ਨਾ ਇੱਥੇ ਮੈਂਨੇ ਪਰਦੇ ਲਾਣੇ ਆ। ਪਰਦੇ ਨਾ ਉੱਥੇ ਤੋਂ ਮੰਮੀ ਤੋਂ ਮੰਗਵਾਏ ਤੇ ਪੁਰਾਣੇ ਘਰ ਦੇ, ਵੈਸੇ ਤਾਂ ਉਹ ਬਹੁਤ ਜ਼ਿਆਦਾ ਘਸੇ ਪਏ ਆ। ਚਲ ਇੰਨੇ ਮੈਂ ਕਿਹਾ ਮੈਂ ਉਹਨਾਂ ਨਾਲ ਹੀ ਕੰਮ ਚਲਾ ਲੂੰਗੀ, ਕੋਈ ਗੱਲ ਨਹੀਂ ਹੈਗੀ। ਫਿਰ ਮੈਂ ਕਿਹਾ ਮੈਂ ਜਦੋਂ ਮੇਰੇ YouTube ਦੀ ਅਰਨਿੰਗ ਆਉਣ ਲੱਗ ਗਿਆ ਤਾਂ ਫਿਰ ਮੈਂ ਕੋਈ ਹੋਰ ਵਾਲੇ ਪਰਦੇ ਲਗਾਉਂਗੀ, ਠੀਕ ਹੈ। ਤੇ ਅੱਛਾ ਲੱਗਦਾ ਹੈ। ਪਰ ਨਾ ਉਹਨੇ ਸ਼ੀਸ਼ੇ 'ਚ ਗੈਪ ਪਾਤਾ ਨਾ, ਮੈਨੂੰ ਇਹ ਅਜੀਬ ਲੱਗ ਰਿਹਾ। ਚਲੋ ਕਦੇ ਜਦੋਂ YouTube ਦੀ ਅਰਨਿੰਗ ਆਉਣ ਲੱਗ ਗਈ, ਆਪਾਂ ਸ਼ੀਸ਼ਾ ਵੀ ਚੇਂਜ ਕਰਾ ਦੇਂਗੇ। ਮੈਂ ਪੂਰਾ ਇੱਕ ਹੀ ਸ਼ੀਸ਼ਾ ਲਗਵਾਉਣਾ, ਮੈਨੂੰ ਇਹ ਸ਼ੀਸ਼ਾ ਨਾ
और बीच में डिजाइन कर दें क्योंकि अंदर का ना दिखे।
ਨਹੀਂ ਨਹੀਂ, ਇੱਥੇ ਤਾਂ ਪਲੇਨ ਹੀ ਚੱਲਦਾ ਪੁੱਤ, ਇੱਥੇ ਹਮੇਸ਼ਾ ਪਲੇਨ ਚੱਲਦਾ ਹੈ। ਬਾਕੀ ਇਹ ਪੌਦਿਆਂ ਦੀ ਅਗਰ ਗਰੋਥ ਹੋ ਗਈ ਨਾ, ਫਿਰ ਸੋਚ ਰਹੀ ਹਾਂ ਨਾ ਵੀ ਲਗਾਉਂਗੀ। ਇਹ ਦੋ ਪਰਦੇ ਲਗਾ ਲੂੰਗੀ ਸਿਰਫ ਸਾਈਡਾਂ ਤੇ, ਥੋੜਾ ਸੈਂਟਰ 'ਚ ਐਵੇਂ ਰੱਖ ਲੂੰਗੀ। ਬਾਕੀ ਸਮੇਂ ਨਾਲ ਕੁਛ ਤਬਦੀਲ ਹੁੰਦੀ ਰਹਿੰਦੀ ਹੈ ਆਪਣੇ ਆਪ ਹੀ। ਮੇਰੇ ਨਾ ਚੱਪਲ ਪਾਈ ਵੀ, ਉੱਥੇ ਤੱਕ ਤਾਂ ਮੈਂ ਜਾਊਂਗੀ ਨਹੀਂ, ਅੱਗੇ ਮੇਰੇ ਤੁਲਸੀ ਦੇ ਪੌਦੇ ਆ।
बड़ा हो गया ये तो मिट्टी कम रहेगी बड़े।
ਨਹੀਂ ਰਹਿੰਦੀ ਬੇਟੇ, ਗਰੋਥ ਤਾਂ ਆਪਣੇ ਆਪੇ ਹੁੰਦੀ ਰਹਿੰਦੀ ਹੈ। ਕੱਲ੍ਹ ਨੂੰ ਹੈਗਾ ਜੀ 15 ਅਗਸਤ, ਸਭ ਨੂੰ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਕਿੰਨੇ ਸਾਲ ਹੋ ਜਾਣਗੇ? 79 ਆਪਣੇ ਦੇਸ਼ ਆਜ਼ਾਦ ਹੋਏ ਨੂੰ 79 ਇਅਰਸ ਹੋ ਜਾਣਗੇ ਕੱਲ੍ਹ ਨੂੰ, ਇਸ ਸੋਨੇ ਦੀ ਚਿੜੀ ਨੂੰ, ਆਪਣੇ ਪੂਰੇ ਹਿੰਦੁਸਤਾਨ ਨੂੰ, ਇੰਡੀਆ ਨੂੰ, ਠੀਕ ਹੈ ਜੀ। ਤੇ ਦੇਖੋ ਪਲਾਟ ਫਿਰ, ਪਲਾਟ ਤਾਂ ਸੁੱਕਦੇ ਨਹੀਂ, ਹੁਣ ਨਹੀਂ ਸੁੱਕਦੇ ਇਹ ਪਲਾਟ। ਪਤਾ ਹੁਣ ਕਦੋਂ ਸੁੱਕਣਗੇ? ਅਕਤੂਬਰ 'ਚ ਜਾ ਕੇ। ਅਕਤੂਬਰ 'ਚ ਬਾਰਿਸ਼ਾਂ ਹਟਣਗੀਆਂ। ਔਰ ਹਵਾ ਚੱਲ ਰਹੀ ਹੈ, ਪਹਿਲਾਂ ਇੰਨੀ ਤੇਜ਼ ਚੱਲ ਰਹੀ ਸੀ ਜਦੋਂ ਮੈਂ ਨੀਚੇ ਨਾ ਇਹਦੇ ਤੇ ਪੋਚਾ ਲਗਾ ਰਹੀ ਸੀ। ਮੈਂ ਡੇਲੀ ਪੋਚਾ ਲਾਉਂਦੀ ਹੁੰਦੀ ਹਾਂ ਉੱਥੇ ਤੱਕ ਡੇਲੀ। ਮੈਨੂੰ ਮੇਰੇ ਘਰ ਨਾਲ ਬਹੁਤ ਜ਼ਿਆਦਾ ਪਿਆਰ ਹੈ, ਬਹੁਤ ਜ਼ਿਆਦਾ ਪਿਆਰ ਹੈ। ਮੈਂ ਆਪ ਜਿਸ ਤਰ੍ਹਾਂ ਮਰਜ਼ੀ, ਜਦ ਮਰਜ਼ੀ ਸਿਰ ਵਾਹਾਂ, ਜਦ ਮਰਜ਼ੀ ਨਹਾ ਲੈਂਦੀ ਹਾਂ, ਸਾਫ਼ ਕੱਪੜੇ ਪਾ ਲੈਂਦੀ ਹਾਂ, ਬਿਨਾਂ ਨਹਾਏ ਮੈਂ ਰਹਿ ਨਹੀਂ ਸਕਦੀ। ਇੱਕ ਦਿਨ 'ਚ ਤਾਂ ਦੋ ਦੋ ਵਾਰ ਇਸ਼ਨਾਨ ਹੋ ਹੀ ਜਾਂਦਾ ਹੈ। ਸਿਰ ਜਦ ਮਰਜ਼ੀ ਵਾਹ ਲਵਾਂ, ਲੇਕਿਨ ਮੇਰੇ ਘਰ ਦੀ ਸਜਾਵਟ ਬਿਲਕੁਲ ਵੀ ਨਹੀਂ ਰਹਿਣੀ ਚਾਹੀਦੀ, ਉਹ ਮੈਨੂੰ ਜਰਾ ਜੀ ਵੀ ਨਹੀਂ ਪਸੰਦ ਹੈਗੀ। ਇੱਧਰ ਅਕਸ਼ੇ ਕੁਮਾਰ ਨੇ ਪਤਾ ਕਿਆ ਕਰਿਆ? ਪੰਜ ਸੱਤ ਰੀਲਾਂ ਲੈ ਕੇ ਨਾ ਮੇਰੀਆਂ ਬੁਟੀਕ ਦੀਆਂ ਬਚੀਆਂ ਵੀਆਂ, ਉਹਨਾਂ ਨੂੰ ਇਕੱਠੀਆਂ ਕਰਕੇ ਨਾ ਐਕਸਰਸਾਈਜ਼ ਕਰਦਾ ਹੁੰਦਾ ਹੈ। ਤੇ ਕੋਠਾ ਆਲਰੇਡੀ ਸਾਫ਼ ਹੀ ਹੈ, ਕੋਠਾ ਬਿਲਕੁਲ ਨਹੀਂ ਗੰਦਾ ਹੈਗਾ, ਕੋਠਾ ਤਾਂ ਬਿਲਕੁਲ ਸਾਫ਼ ਹੀ ਹੈ। ਤੇ ਹੈਂ?
रजत भी ले जा रहे थे। रजत, वो दूध लेते हैं, हाँ, जिनसे अब हम दूध लेंगे।
ਅੱਛਾ।
सन्नू अंकल का बेटा।
ਅੱਛਾ, ਅੱਛਾ। ਹਾਏ, ਮੈਂ ਨਾ ਇੱਕ ਗੱਲ ਹੋਰ ਹੈ, ਮੈਂ ਸਾਰੇ ਕੱਪੜੇ ਧੋਨੀ ਆ, ਸਾਰੇ ਧੋ ਕੇ ਉਹਨਾਂ ਨੂੰ ਸੁਕਾਨੀ ਆ, ਫਿਰ ਉਹਨਾਂ ਨੂੰ ਸੁੱਕਣੇ ਸਾਰੇ, ਜਦੋਂ ਸੁੱਕ ਜਾਂਦੇ ਨੇ, ਇੰਨੀ ਤੇਜ਼ ਧੁੱਪ ਹੁੰਦੀ ਆ, ਹਾਂ, ਉਦੋਂ ਫਿਰ ਆਪਾਂ ਉਤਾਰ ਲੈਂਦੇ ਆ, ਹਨਾ। ਤੇ ਜਿਹੜਾ ਮੈਂ ਸੂਟ ਲਾਸਟ 'ਚ ਧੋਨੀ ਹੁੰਦੀ ਆ ਨਾ, ਕੁਦਰਤੀ ਗੱਲ ਹੈ, ਬਹੁਤ ਕੁਦਰਤੀ ਗੱਲ ਆ, ਉਹ ਮੇਰਾ ਨਾ ਮੈਂ ਸੁੱਕਣਾ ਪਾ ਕੇ ਆਨੀ ਆ ਲਾਸਟ 'ਚ, ਉਹ ਮੇਰਾ ਇੱਕ ਮੇਰੀ ਜਿਵੇਂ ਕਿ ਟੀ-ਸ਼ਰਟ ਹੁੰਦੀ ਆ, ਇੱਕ ਮੇਰੀ ਹੁੰਦੀ ਆ ਉਹ ਸਲਵਾਰ, ਤੇ ਉਹ ਸੁੱਕਣੀ ਪੈਣੇ, ਉਸੇ ਤੇ ਬਾਰਿਸ਼ ਪੈ ਜਾਂਦੀ ਆ। ਫਿਰ ਉਹ ਮੰਮੀ ਸਗੋਂ ਮੈਨੂੰ ਕਹਿ ਰਹੇ ਤੇ, ਕਹਿੰਦੇ ਬੋਦਾ ਹੁੰਦਾ ਕੱਪੜਾ, ਔਰ ਮੈਂ ਪਾ ਵੀ ਨਹੀਂ ਸਕਦੀ। ਮੈਨੂੰ ਬਾਰਿਸ਼ ਦੀ ਇੱਕ ਤੁਪਕ ਮੇਰੇ, ਇੱਕ ਬੂੰਦ ਮੇਰੇ ਕੱਪੜੇ ਨੂੰ ਲੱਗ ਜੇ, ਮੈਨੂੰ ਬਹੁਤ ਜ਼ਿਆਦਾ ਅਜੀਬ ਲੱਗਦਾ, ਬਹੁਤ ਜ਼ਿਆਦਾ। ਹਾਂ ਪੁੱਤ, ਹਾਂ, ਹਾਂ, ਬੋਲ।
कि जैसे छोटे छोटे से वो जानवर से घूम रहे हैं उसके बच्चे, उन्हें ਸੱਪ नहीं खा जाएगा? ਸੱਪ रहता है।
ਸੱਪ ਸੁੱਪ ਐ ਨਹੀਂ ਬੇਟੇ, ਜਾਨਵਰ ਨੂੰ ਜਾਨਵਰ ਨਾ ਬਹੁਤ ਘੱਟ ਕੁਛ ਉਹ ਕਰਦਾ ਹੁੰਦਾ। ਬਾਕੀ ਜ਼ਹਿਰੀਲੀ ਚੀਜ਼ ਨਾ ਛੋਟੇ ਜਾਨਵਰਾਂ ਨੂੰ ਕਰ ਵੀ ਦਿੰਦੇ ਨੇ। ਹੋਰ ਦੇਖੋ, ਪੌਦੇ ਬਹੁਤ ਬੜੇ ਬੜੇ ਹੋ ਗਏ ਇੱਧਰ। ਆਪਣੀਆਂ ਇੱਟਾਂ ਇੰਨੀਆਂ ਬਚੀਆਂ ਪਈਆਂ, ਚੱਕਣੀਆਂ ਸਗੋਂ। ਮੈਂ ਦੇਖ ਰਹੀ ਹਾਂ, ਮੈਨੂੰ ਮਾਲੀ ਨਹੀਂ ਮਿਲ ਰਿਹਾ। ਮੈਂ ਹੁਣ ਤਾਂ ਹੀ ਥੋੜ੍ਹੀ ਚੁੱਪ ਹੋਈ ਬੈਠੀ ਹਾਂ। ਮਾਲੀ ਤਾਂ ਮੈਨੂੰ ਮਿਲ ਜੇਗਾ, ਮੈਨੂੰ ਇੱਕ ਵਾਰੀ ਉਹਨਾਂ ਕੋਲ ਜਾਣ ਦੀ ਦੇਰ ਹੈ। ਤੇ ਬਾਕੀ ਚਲੋ ਜੀ, ਚੱਲਦੇ ਹਾਂ ਆਪਾਂ ਨੀਚੇ। ਨੀਚੇ ਜਾ ਕੇ ਨਾ ਹੁਣ ਆਪਾਂ ਬਣਾਈਏ ਸਬਜ਼ੀ। ਪਹਿਲਾਂ ਮੈਂ ਫਟਾਫਟ ਮਸਾਲਾ ਕਰ ਲਵਾਂ। ਅਕਸ਼ੇ, ਆ, ਤੈਨੂੰ ਇੱਕ ਚੀਜ਼ ਦਊਂਗੀ, ਜਲਦੀ ਆ।
क्या?
ਲਓ ਜੀ, ਹੁਣ ਨਾ ਮੈਂ, ਹਨੇਰਾ ਕਿੰਨਾ ਹੋ ਗਿਆ, ਕਿਉਂਕਿ ਬੱਦਲ ਇੱਕਦਮ ਫੇਰ ਬਹੁਤ ਆ ਗਿਆ। ਤੇ ਲਾਈਟ ਲਾ ਦੇ। ਹਾਂ, ਤੇ ਨਾ ਬਸ ਹੁਣ ਮੈਂ ਫਟਾਫਟ ਪਹਿਲਾਂ ਮਸਾਲਾ ਕਰਾਂ, ਫਿਰ ਮੈਂ ਤੁਹਾਨੂੰ ਦਿੰਨੀ ਆ ਰਾਜਮਾ ਦੀ ਰੈਸਿਪੀ, ਮੈਂ ਰਾਜਮਾ ਕਿਸ ਤਰ੍ਹਾਂ ਬਣਾਉਣੀ ਆ, ਠੀਕ ਹੈ ਜੀ। ਟਮਾਟਰ।
हैं?
ਫਿਰ ਬੇਟੇ, ਇਹ ਤਾਂ ਬਿਲਕੁਲ ਮੈਸ਼ ਹੋਣਗੇ ਨਾ, ਇਹ ਕਿਹੜਾ
ये उसमें कर लो, वो जो उसमें पड़ी है।
ਉਸ 'ਚ ਕਰੂੰਗੀ।
कैमरा बहुत गंदा हो रहा है, साफ कर।
ਹਾਂ।
अदरक डाल रही है मम्मी, इतना सारा अदरक। चार प्याज, तीन टमाटर, इतने काटो।
ਲਓ ਜੀ, ਮੈਂ ਟਮਾਟਰ, ਅਦਰਕ ਤੇ ਮਿਰਚ, ਹਰੀਆਂ ਮਿਰਚਾਂ, ਉਹ ਤਾਂ ਮੈਂਨੇ ਗ੍ਰਾਈਂਡ ਕਰਤੀਆਂ ਚੰਗੀ ਤਰ੍ਹਾਂ, ਪਾਣੀ ਪਾ ਕੇ ਇੱਥੇ ਰੱਖਤੀਆਂ। ਠੀਕ ਹੈ ਜੀ। ਮੈਂ ਤਾਂ ਹਮੇਸ਼ਾ, ਮੇਰੀ ਮੰਮੀ ਨਾ ਹਮੇਸ਼ਾ ਇਹੀ ਤਰੀਕੇ ਨਾਲ ਬਣਾਉਂਦੇ ਨਾ। ਪੁੱਤ, ਪਾਈਂ ਨਾ, ਪਾਈਂ ਨਾ, ਪਾਈਂ ਨਾ।
क्या?
ਨਹੀਂ, ਨਹੀਂ ਨਾ, ਫਿਰ ਨਾ ਅੱਛਾ ਜਿਹਾ ਨਹੀਂ ਲੱਗਦਾ ਹੈਗਾ।
छी मम्मी, इतना सारा।
ਤੇ ਹੁਣ ਦੁਬਾਰਾ, ਕਿਉਂਕਿ ਇੱਕ ਡੱਬੇ ਦੇ ਵਿੱਚ ਨਾ ਪਿਆਜ਼ ਆਣੇ ਨਹੀਂ ਤੇ ਹੁਣ ਪਿਆਜ਼ ਮਿਕਸ ਕਰ ਦੂੰਗੀ। ਹੁਣ ਇਹਦੇ 'ਚ ਮੈਂ ਪਿਆਜ਼ ਕਰਨ ਲੱਗੀ ਹਾਂ। ਚਾਰ ਪਿਆਜ਼ ਲਏ ਆ ਮੈਂਨੇ, ਚਾਰ ਟਮਾਟਰ ਲਏ ਸੀ ਤੇ ਇੱਕ ਗੱਠੀ ਅਦਰਕ ਦੀ ਤੇ ਛੇ ਹਰੀ ਮਿਰਚਾਂ ਲਈਆਂ ਸੀ, ਕਿਉਂਕਿ ਸਬਜ਼ੀ ਤਰੀ ਵਾਲੀ ਆ ਔਰ ਹਰੀ ਮਿਰਚ ਨਾ ਕੌੜੀ ਨਹੀਂ ਹੈਗੀ, ਇਸ ਕਰਕੇ ਮੈਂ ਅੱਜ ਫਿਰ ਛੇ ਹੀ ਪਾਈਆਂ।
और एक अदरक।
ਚਾਰ ਜਾਂ ਛੇ ਤੇ ਹੀ ਮੇਰੀ ਸੂਈ ਅਟਕਦੀ ਹੁੰਦੀ ਹੈ।
यार मम्मी, इतनी क्यों?
ਆਹ ਦੇਖੋ, ਮੇਰੇ ਮਸਾਲੇ ਨੂੰ ਸੀਟੀਆਂ ਪੂਰੀਆਂ ਪ੍ਰੋਪਰ ਹੋ ਗਈਆਂ। ਤੁਸੀਂ ਆਪੇ ਦੇਖੋ, ਨਾ ਮਸਾਲਾ ਸੜਿਆ, ਨਾ ਉਹ ਹੋਇਆ ਤੇ ਕੋਈ ਸਮੈਲ ਨਹੀਂ। ਮੈਂਨੇ ਪੂਰੀਆਂ ਇਹਨੂੰ ਗਿਣ ਕੇ 10 ਸੀਟੀਆਂ ਲਗਵਾ ਲਈਆਂ। ਮੇਰਾ ਮਸਾਲਾ ਬਹੁਤ ਵਧੀਆ ਹੋ ਗਿਆ ਤੇ ਹੁਣ ਮੈਂ ਇਹਦੇ ਵਿੱਚ ਪਾ ਦੇਵਾਂ ਰਾਜਮਾ।
ਇੱਕ ਹੱਥ ਨਾਲ ਕਰਨਾ ਥੋੜਾ ਜਿਹਾ ਉਹ ਹੋ ਜਾਂਦਾ। ਕੋਈ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ। ਇੱਕ ਮਿੰਟ। ਅੱਜ ਨਾ ਮੇਰੇ ਤੇ ਇੱਕ ਦੋ ਸੀਟੀ ਨਾ ਥੋੜੀ ਜਿਹੀ ਫਾਲਤੂ ਲੱਗ ਗਈ ਹੈ। ਹੁਣ ਮੈਂ ਅੱਜ ਮੇਰੀ ਗਾੜ੍ਹੀ ਜਿਹੀ ਤਰੀ ਬਣ ਜਾਏਗੀ। ਤੇ ਹੁਣ ਮੈਂ ਪਾ ਦੇਵਾਂ ਪਾਣੀ, ਫਿਲਟਰ ਦਾ ਪਾਣੀ ਉੱਪਰ ਤੇ ਨਿਕਲਦਾ ਹੈ। ਹਾਂ ਪੁੱਤ। ਹੈਂ? कौन? कौन सा?
ये जो बन रहा है।
हाँ।
यहाँ ना टंकियाँ लग रही हैं, सीमेंट नहीं।
हाँ, हाँ, मैं देख रही थी। ਲੋ ਜੀ, ਅੱਧਾ ਕੁੱਕਰ ਕਰਤਾ ਆਪਾਂ ਨੇ, ਕਿਉਂਕਿ ਚਾਵਲਾਂ ਨਾਲ, ਵੈਸੇ ਤਾਂ ਤੁਸੀਂ ਕਹੋਗੇ ਕਿ ਮੋਨਿਕਾ ਕਹਿ ਰਹੀ ਥੀ ਅਸੀਂ ਚਾਵਲ ਜ਼ਿਆਦਾ ਖਾਂਦੇ ਨਹੀਂ, ਵਾਕਈ ਅਸੀਂ ਚਾਵਲ ਬਹੁਤ ਘੱਟ ਖਾਂਦੇ ਹਾਂ। ਮਹੀਨੇ ਚ ਨੂੰ ਸਾਡੇ ਤਿੰਨ ਜਾਂ ਚਾਰ, ਤਿੰਨ ਕੁ ਵਾਰੀ ਬਣਦੇ ਆ, ਚਾਰ ਵੀ ਨਹੀਂ ਮੈਂ ਕਹਿ ਸਕਦੀ, ਸਾਡੇ ਤਿੰਨ ਕੁ ਵਾਰੀ ਚਾਵਲ ਬਣਦੇ ਆ, ਹੱਦ ਦੋ ਜਾਂ ਤਿੰਨ। ਤਿੰਨ ਤੋਂ ਵੱਧ ਅਸੀਂ ਚੌਥੀ ਵਾਰ ਵੀ ਚਾਵਲ ਨਹੀਂ ਬਣਾਉਂਦੇ ਹੈਗੇ ਇੱਕ ਮਹੀਨੇ ਦੇ ਵਿੱਚ। ਪਰ ਅੱਜ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਸਬਜ਼ੀ ਬਣਾਈਏ ਰਾਜਮਾਂਹ ਦੀ, ਉਦੋਂ ਚਾਵਲ ਸੰਜਨਾ ਦੀ ਫਰਮਾਇਸ਼ ਆ ਕਿ ਜ਼ਰੂਰ ਬਣਾਉਣੇ ਚਾਹੀਦੇ ਆ, ਜਿਵੇਂ ਕਿ ਕਾਲੇ ਛੋਲੇ, ਚਿੱਟੇ ਛੋਲੇ ਤੇ ਰਾਜਮਾ ਜਾਂ ਮਾਹਾਂ ਦੀ ਦਾਲ। ਆਹ ਚਾਰ ਚੀਜ਼ਾਂ ਤਾਂ ਪੱਕਾ ਹੀ, ਜੇ ਆਪਾਂ ਬਣਾਈਏ ਤਾਂ ਚਾਰਾਂ ਚੀਜ਼ਾਂ ਨਾਲ ਤਾਂ ਹਮੇਸ਼ਾ ਆਪਾਂ ਚਾਵਲ ਬਣਾਉਂਦੇ ਬਣਾਉਂਦੇ ਆ। ਹੈਂ ਪੁੱਤ?
कपबोर्ड इतनी आगे नहीं आ सकती।
ਨਹੀਂ, ਨਹੀਂ, ਇੰਨੀ ਨਹੀਂ, ਪਿੱਛੇ ਠੀਕ ਹੈ। ਚਲੋ ਜੀ, ਹੁਣ ਆਪਾਂ ਆਪਣੀ ਸਬਜ਼ੀ ਵੀ ਤਿਆਰ ਹੋ ਗਈ ਹੈ ਤਕਰੀਬਨ। ਬਸ ਹੁਣ ਮੈਂ ਸੀਟੀਆਂ ਲਗਵਾ ਕੇ ਸਬਜ਼ੀ ਬਣਾ ਲੈਂਦੇ ਹਾਂ। ਉੱਧਰ ਮੈਂਨੇ ਰੱਖਤੇ ਆ ਚਾਵਲ। ਅਕਸ਼ੇ, ਹਜੇ ਨਹੀਂ, ਤੂੰ ਕਿਉਂ ਛੇੜਦਾ ਹੈ? ਨਾ ਛੇੜ। ਹਾਂ ਅਕਸ਼ੇ, ਗੰਦੀ ਆਦਤ ਹੈ ਬੇਟੇ। ਚਲੋ ਜੀ, ਮੈਂਨੇ ਇੱਧਰ ਚਾਵਲ ਉਬਲਣੇ ਰੱਖਤੇ ਆ। ਠੀਕ ਹੈ ਜੀ, ਮੈਂ ਹਮੇਸ਼ਾ ਉਬਾਲ ਕੇ ਚਾਵਲ ਬਣਾਉਂਦੀ ਹਾਂ, ਮੈਂ ਪਹਿਲਾਂ ਵੀ ਦੱਸਦੀ ਹਾਂ ਤੁਹਾਨੂੰ। ਤੇ ਸਬਜ਼ੀ ਨੂੰ ਮੈਂ ਹੁਣ ਲਵਾ ਲਵਾਂ ਚਾਰ ਪੰਜ, ਚਾਰ ਕੁ ਸੀਟੀਆਂ, ਠੀਕ ਹੈ। ਤੇ ਫਿਰ ਆਪਣੀ ਸਬਜ਼ੀ ਵੀ ਸੰਜਨਾ ਦੇ ਆਉਣ ਤੋਂ ਪਹਿਲਾਂ 2:30 ਵਜੇ ਤੱਕ ਮੇਰੀ ਸਬਜ਼ੀ, ਮੇਰੇ ਚਾਵਲ ਐਨ ਪੂਰੇ ਰੈਡੀ ਹੋ ਜਾਣਗੇ। ਚਲੋ ਜੀ, ਆਪਾਂ ਫਿਰ ਨੈਕਸਟ ਬਲੌਗ 'ਚ ਤੁਹਾਨੂੰ ਕੁਝ ਨਵਾਂ ਲੈ ਕੇ ਮਿਲਦੇ ਹਾਂ। ਬਲੌਗ ਹੋ ਗਿਆ ਬਹੁਤ ਜ਼ਿਆਦਾ ਲੰਬਾ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਰਾਜਮਾ ਚਾਵਲ ਖਾਣੇ, ਜਲਦੀ ਜਲਦੀ ਆ ਜਾਓ। ਮੈਂ ਤਾਂ ਐਦਾਂ ਹੀ ਬਣਾਉਂਦੀ ਆ, ਤੁਸੀਂ ਵੀ ਐਦਾਂ ਟਰਾਈ ਕਰਕੇ ਦੇਖੋ। ਇਹ ਰੈਸਿਪੀ ਜਿਵੇਂ ਮੈਂ ਤੁਹਾਨੂੰ ਦੱਸੀ ਆ, ਬਹੁਤ ਹੀ ਟੇਸਟੀ, ਬਹੁਤ ਹੀ ਅਮੇਜ਼ਿੰਗ ਬਣਦੀ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਤੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕਰਿਆ ਉਹ ਜ਼ਰੂਰ ਕਰਿਓ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ। ਲੋ ਜੀ, ਆਪਣਾ ਕੰਮ ਧੰਦਾ ਸਾਰਾ ਕੁਝ ਨਿਬੜ ਗਿਆ। ਅੱਜ ਮੈਂ ਪੂਰੇ, ਮਤਲਬ ਕਿ ਹੁਣੇ ਤਕਰੀਬਨ 12:30 ਹੋ ਗਏ ਆ, ਭਾਂਡੇ ਵੀ ਮੇਰੇ ਸੁੱਕ ਗਏ। ਹੁਣ ਮੈਂ ਇਹਨਾਂ ਨੂੰ ਚਿਣ ਦੂੰਗੀ।
ਨਹੀਂ, ਨਹੀਂ, 1 ਵਜ ਗਏ।
1 ਵੱਜ ਗਿਆ, ਪਰ ਬੇਟੇ ਮੈਂ 12:30 ਵਜੇ ਬੈਠੀ ਥੀ। ਅੱਧਾ ਘੰਟਾ ਸੀਟੀ ਆ ਗਈ ਹੈ, ਇਹਨੂੰ ਕਰਦਾ ਹੁਣ ਮੈਂ ਬੰਦ। ਪਾਣੀ ਥੋੜਾ ਜਿਹਾ ਜ਼ਿਆਦਾ ਪੈ ਗਿਆ, ਪਰ ਅੱਜ ਮੇਰੇ ਰਾਜਮਾ ਥੋੜਾ ਜ਼ਿਆਦਾ ਤੇ। ਇਹਨੂੰ 2 ਮਿੰਟ ਦੀ ਸਟੀਮ ਦਵਾ ਦੇਵਾਂ। ਕੋਈ ਨਾ, ਕੋਈ ਨਾ, ਕੋਈ ਨਾ, ਉਹ ਤਾਂ ਭਾਫ ਹੈ। ਤੇ ਕੰਮ ਸਾਰਾ ਨਿਬੜ ਗਿਆ ਹੁਣ। ਮਤਲਬ ਕਿ ਮੈਂ ਨਾ ਬਿਲਕੁਲ ਸੁਕਾ ਸੁਕਾ ਕੇ ਪੋਚਾ ਲਾਨੀ ਆ, ਨਾਲ ਦੀ ਨਾਲ ਸੁੱਕ ਜਾਂਦਾ ਹੈ। ਜੇ ਨਹੀਂ ਸੁੱਕਦਾ ਨਾ, ਇਸ ਤਰ੍ਹਾਂ ਇਸ ਤਰ੍ਹਾਂ ਐਵੇਂ ਐਵੇਂ ਹੱਥ ਮਾਰ ਕੇ ਝੱਲਦੇ ਨੇ, ਸੁੱਕ ਜਾਂਦਾ ਹੈ। ਹੱਸ ਰਹੀ ਹਾਂ, ਆਪਣੇ ਆਪ ਹੀ ਸੁੱਕ ਜਾਂਦਾ ਹੈ। ਤੇ ਇੱਧਰ ਕਰੀ 2 ਮਿੰਟ, 2 ਮਿੰਟ ਉੱਪਰ ਲੈ ਕੇ ਚੱਲੂੰ ਨਾ। ਖੋਲ ਦੇ, ਖੋਲ ਦੇ ਥੋੜੀ ਦੇਰ। ਨਹੀਂ ਆਂਦੀ, ਇਸ ਟਾਈਮ ਨਹੀਂ ਆਂਦੀ ਬੇਟੇ। ਲਓ ਜੀ, ਮੀਂਹ ਨਾ ਸਵੇਰੇ 5 ਵਜੇ ਨਾ, ਮੈਂ 5:15 ਜਦੋਂ ਕੋਠੇ ਤੇ ਗਈ, ਇੰਨਾ ਤੇਜ਼ ਪੈ ਰਿਹਾ ਤਾ, ਬਹੁਤ ਤੇਜ਼ ਪੈ ਰਿਹਾ ਤਾ। ਤੇ ਫਿਰ ਮੈਂ ਕਿਹਾ, ਹਾਏ ਕਿੰਨਾ ਤੇਜ਼ ਪੈ ਰਿਹਾ ਮੀਂਹ। ਮੈਂ ਫਿਰ ਹੁਣ ਕੋਠੇ ਤੇ ਆਈ ਹਾਂ ਦਿਖਾਣ ਵਾਸਤੇ। ਮੈਂਨੇ ਰਕਸ਼ੇ ਨੇ ਨਾ ਇੱਥੇ ਤੇ ਧੋਇਆ ਅੱਜ, ਇੱਥੇ ਤੇ ਧੋਇਆ। ਪਤਾ ਕਿਆ ਹੈ, ਮੈਨੂੰ ਹੁਣ ਬਾਹਰ ਨਾ ਹੋ ਰਿਹਾ। ਆ ਦੇਖੋ, ਹੁਣ ਮੇਰੇ ਨਾ ਪਲਾਂਟਸ ਨਾ ਸਾਰੇ ਬੜੇ ਬੜੇ ਹੋਣ ਲੱਗ ਗਏ। ਮੇਰੀ ਨਜ਼ਰ ਵੀ ਨਾ ਲੱਗ ਜੇ ਮੇਰੇ ਪਲਾਂਟਸ ਨੂੰ। ਜਿਹੜਾ ਇਹ ਵਾਲਾ ਪੌਦਾ ਨਾ ਮਹਿਰੂਨ ਪੱਤਿਆਂ ਵਾਲਾ, ਇਹ ਪੌਦਾ ਨਾ ਬਹੁਤ ਛੋਟਾ ਜਿਹਾ ਸੀ ਜਦੋਂ ਆਪਾਂ ਨੇ ਲਿਆਂਦਾ ਤਾ, ਤੇ ਉਹਨਾਂ ਨੇ 50 ਰੁਪਏ ਦਾ ਦਿੱਤਾ ਤਾ। ਹਾਂ, ਇਸ ਤੋਂ ਅੱਧ ਸੀ, ਇਸ ਤੋਂ ਅੱਧ ਸੀ। ਤੇ ਨਾ ਹੁਣ ਦੇਖੋ ਕਿੰਨਾ ਬੜਾ ਹੋ ਗਿਆ। ਜਿਹੜਾ ਸਾਈਜ਼ ਇਹਦਾ ਹੁਣ ਹੈ ਨਾ, ਹੁਣ ਇਹ ਵਾਲਾ ਪੌਦਾ ਉਹ 150 ਦਾ ਦਿੰਦੇ ਨੇ, ਪਰ ਕੁਦਰਤੀ ਚੀਜ਼ ਵਧੇ ਤਾਂ ਉਹ ਸਭ ਨਾਲੋਂ ਵਧੀਆ। ਉਧਰ ਮੇਰੀ ਤੁਲਸੀ ਹੈ, ਤੇ ਤੁਲਸੀ ਤੇ ਮੇਰੀ ਤੇ ਮੰਜਰੀ ਬਹੁਤ ਆਈ ਵੀ ਆ। ਇਸ ਨੂੰ ਨਾ ਮੈਂ ਕੈਂਚੀ ਨਾਲ, ਛੋਟੀ ਕੈਂਚੀ, ਇੱਕ ਮੇਰੀ ਸੁੱਚੀ ਕੈਂਚੀ ਪਈ ਆ, ਉਹਦੇ ਨਾਲ ਤੋੜੂੰਗੀ। ਨਹੁੰ ਨਾਲ ਨਾ ਕਦੇ ਵੀ ਨਾ ਤੁਲਸੀ ਮਾਤਾ ਨੂੰ ਤੋੜਨਾ ਨਹੀਂ ਚਾਹੀਦਾ। ਤੇ ਇਸ ਕਰਕੇ ਮੈਂ ਕੈਂਚੀ ਨਾਲ ਹੀ, ਛੋਟੀ ਜਿਹੀ ਕੈਂਚੀ ਹੈ ਬਿਲਕੁਲ, ਉਹਦੇ ਨਾਲ ਹੀ ਤੋੜ ਕੇ ਨਾ ਇਹਨੂੰ ਰੱਖੂੰਗੀ ਮੰਜਰੀ ਨੂੰ। ਵੈਸੇ ਵੀ ਅੱਜ ਵੀਰਵਾਰ ਹੈ, ਵਿਸ਼ਨੂੰ ਭਗਵਾਨ ਜੀ ਦੇ ਚਰਨਾਂ 'ਚ ਤਾਂ ਆਪਾਂ ਜ਼ਰੂਰ ਚੜ੍ਹਾਈ ਦਿੰਨੇ ਆ, ਠੀਕ ਹੈ ਜੀ। ਤੇ ਇੱਧਰ ਮੇਰਾ ਜੈਡ ਪਲਾਂਟ।